ਹਾਂ ਗੁਜਰਾਤ ਕੈਸ ਏਜੰਸੀ ਦੇ ਲੇਬਰ ਕਹਿ ਰਹੇ ਆਪਣੇ ਆਪ ਨੂੰ ਇਹ ਭਾਈ ਸਾਹਿਬ ਭਈ ਕੀ ਨਾਮ ਹੈ ਜੀ ਆਪਣਾ ਫਿਲਮ ਇਹ ਨਾ ਦਹੀਂ ਆ ਤੇ ਬਰਾਤ ਕੋ ਗਾਲ ਦੇ ਸੋਣੇ ਨਾਮ ਤੇ ਬੋਲੋ ਬਸ ਪਾ ਲਓ ਜਿਹੜਾ ਸਿਵਲ ਦਾ ਕੰਮ ਚੱਲ ਰਿਹਾ ਸੀ ਉਹਨੂੰ ਰੋਕ ਦਿੱਤਾ ਗਿਆ ਉਹਦੇ ਜਿਹੜੀ ਤੇ ਗੈਸ ਲੀਕ ਹੋਈ ਹੈ ਠੀਕ ਹੋ ਗਈ। ਅਜਿਹਾ ਰਹਿਦਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗਾ ਕੁਝ ਜਦਾਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਲਾ ਤੋਂ ਹੋਰ ਸਿਮਟਰੀ ਬਾਜ਼ਾਰ ਸਾਡਾ ਮਹਾਬੀਰ ਗਲੀ ਕਪੂਲਾਲੀ ਗਲੀ ਪਰ ਸਾਡੀ ਕਮਰ ਵਾਲੀ ਗਲੀ ਇਸ ਜਿੰਨਾ ਸਮੂਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਂਦੀ ਉਹ ਲਾਈਨ ਟੱਡ ਹੋ ਚੁੱਕੀ ਹੈ ਜੀ ਉਹ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾ ਡਿਪਾਰਟਮੈਂਟ ਨੇ ਸੱਤਨ ਤੰਬੇਦੀ ਜੀ ਨੇ ਹੈਡ ਆਫ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਹੈ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਹੈ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਚੋਂ ਨਿਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਪੋਰੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪ ਸੱਤ ਦਿਨ ਤੋਂ ਕਹਿ ਰਹੇ ਸੱਤ ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਟ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਇੱਥੇ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਂਦਿਆਂ ਦੀ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਰਪੋਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋ ਗਏ ਕਹਿੰਦੇ ਚ ਚਾਰ ਗੋੜ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਾਈਜ਼ਨ ਦੇ ਲੈ ਸਾਡਾ ਕੰਮ ਚੱਲ ਰਿਹਾ ਜੀ ਇਹਨਾਂ ਦੇ ਕੀ ਹੋਇਆ ਜੀ ਇਹਨਾਂ ਦੇ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਪਏ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕਿ ਮਿਸੈਪੜੀng ਹੁੰਦੀ ਆ ਤੋ ਉਹ ਵਾਲ ਦੇ ਲਾਕੇ ਤਵੇ ਜੀ ਜਦ ਕੀ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਫੰਡਰ ਇਹ ਇਹਨਾਂ ਨੇ ਭੱਤੀ ਦਿੱਤੇ ਆ ਬਦਮਾਸ਼ਾਈ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ ਉਹਨਾਂ ਨੂੰ ਇਸ਼ੇ ਕੰਮ ਆਂਦਾ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਸਾਜੀ ਬੜੀ ਮੁਸ਼ਕਲ ਇਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਦੇ ਸਾਡੀ 40 ਫੁੱਟ ਦੇ ਉੱਤੇ ਇਹ ਕੀਆ ਜੇ ਅਸੀਂ ਇਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦੋ ਉਹਦੇ ਬਾਰੇ ਇਹ ਜਵਾਬ ਨਹੀਂ ਦੇ ਨੇ ਕਿ ਉਹ ਲਾਈਨ ਸਾਡੀ ਪਟੰਡਾ ਤੋਂ ਚੱਲਦੀ ਆ ਮੇਥੋਂ ਨਹੀਂ ਬੰਦ ਹੋਣੀ ਪਟੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆ ਆਪਾਂ ਸ਼ਹਿਰ ਵਿੱਚ ਇਹਦਾ ਕੰਮ ਹੋਣੀ ਦੇਖਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਕਿ ਫਿਰ ਡੈਡੀ ਮਾਰਕੀਟ ਪਿਆ ਉਹਨੇ ਜਿਹੜੀਆਂ ਖਾਨਦਨ ਦੀ ਦੁਕਾਨਾਂ ਦਾ ਸਥਿਤ ਹੋਣਾ ਨੇ ਕੋਈ ਵੱਡਾ ਆਫਸਰ ਵੀ ਹੋ ਸਕਦਾ ਬਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਗਿਰਬਾ ਰਹੀ ਆ ਇਹਦੇ ਪਿਪਲੀ ਸਾਹਿਬ ਕੋਤਵਾਲਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਗਿਰਬਾ ਹੋਈ ਹੈ ਕਿ ਕੋਈ ਮਿਸਐਪ ਨਹੀਂ ਗਈ ਨਹੀਂ ਤੇ ਇਹਨਾਂ ਵੱਲ ਕੋਈ ਘਾਟ ਨਹੀਂ ਸੀ ਇਹ ਅੱਜ ਇੱਥੇ ਬਲਾਸਟੀ ਹੋਣਾ ਸੀ ਜੋ ਸਿਸਟਮ ਹੈਗਾ ਸੀ ਤਾਂ ਆਂਦਾ ਇਹਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜ੍ਹਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਚਾਦੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਚਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਦੇ ਨਾਲੇ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਕ ਇਹਨੇ 2 ਫੁੱਟ ਦੇ ਜਾ ਕੇ ਇੱਕ ਜਗ੍ਹਾ ਤੋਂ 3-3 ਗੈਸ ਲਾਈਨ ਚਾਦੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਉਹ ਇੱਥੇ ਬੋਕੇ ਤੇ ਪਹੁੰਚੇ ਨੇ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜਿਲ੍ਹਾ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਇਹ ਹੁਣ ਗੈਸਲੀ ਕੋਈ ਨਹੀਂ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਏ ਕਿੰਦੇ ਜੱਤੇ ਬੋਨੇ ਦਾ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਨਾਲ ਜਵਾਬ ਹੈ ਜੀ ਅਜ ਤੱਕ ਕੋਈ ਇੱਥੇ ਪਹੁੰਚੀ ਹੈ ਟੀਮ ਬਿਲਕੁਲ ਨਹੀਂ ਕੋਈ ਨਹੀਂ ਪਹੁੰਚਿਆ ਜੀ ਆ ਟਾਈਮ ਕੋਨੇ ਗਿਆ ਦਾ ਉਹ ਛੱਡਿਆ ਜੀ ਹਲੇ ਤਾਂ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦੇ ਨਾਲ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਤੁਸੀਂ ਟਾਈਮ ਦੇਖ ਲਓ ਜੀ ਹਲੇ ਤਾਂ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਜੇ ਡਿੱਗ ਚੱਲਦਾ ਜੀ ਜਿਹੜੀ ਜਿਹੜੀ 2 ਫੁੱਟ ਦੇ ਇੰਨਾ ਦੇ 1.5 ਫੁੱਟ ਦੇ ਜਿਹੜੇ ਲਾਈਨ ਪਈ ਹੈ ਜੀ ਉਹਨੂੰ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਿਦੇ ਸਾਡੀ ਚਾਲ ਖੋਟਦੇ ਆ ਉਹਦਾ ਇੰਨਾ ਕੋਈ ਸਵਿਚੀ ਨਹੀਂਗਾ ਉਹ ਬੇਬਨ ਸਵਿਚੇ ਤੋਂ ਚੱਲਦਾ ਨਹੀਂ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉੱਡੇਗਾ ਜੀ ਬਗਦਾਨੀਆਂ ਕਿ ਜਿਹੜੇ ਸੀਵਰੇਜ ਤੇ ਕੰਮ ਹੋਣ ਵਾਲੇ ਆ ਜਿਵੇਂ ਪੀਪਲੀ ਸਾਹਬ ਕੋਰ ਦੁਆਰਾ ਹੈ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਉਹ ਜਾ ਰਿਹਾ ਆ ਕਿਾ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਜੋ ਕੋਈ ਹੱਲ ਵੀ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਂਦਾ ਮੰਗੇ ਜੀ ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਦੋਂ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਕੋਈ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ ਪੀਣ ਵਾਲਾ ਪਾਣੀ ਬਿਨਾਂ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਔ ਸਾਡੇ ਕੋਲ ਇਹ ਸਾਡੇ ਕੋਲ ਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵੇ ਦੇ ਵਿੱਚ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹ ਲਾ ਕੰਮ ਕਰ ਰਹੇ ਹਾਂ ਜੀ ਪਰ ਜੋ ਇਹ ਗੈਸ ਪਾਈਪ ਲਾਈਨ ਦੇ ਜੋ ਗੁਜਰਾਤ ਦੇ ਹੋਂ ਤੱਕ ਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਤੋਂ ਅੱਧਾ ਕੰਮ ਕੋਈ ਹੋਏਗਾ ਹੀ ਨਹੀਂ ਸਾਡੇ ਕੋਲ ਸਾਡੇ ਜਿੰਨੇ ਡਵੈਲਪਮੈਂਟ ਦੇ ਕੰਮ ਹੋਣਗੇ ਨਹੀਂ ਇਹ ਤੋਂ ਦੁੱਖੇ ਜਾਣਗੇ ਜੀ ਤਾਂ ਕਿਆ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਇਖਤਿਮ ਜੀ ਇਹਦੇ ਵਿੱਚ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਜੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੌਲੇਜ ਤੋਂ ਬਾਹਰ ਨਿਕਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਲਈ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਹੈ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਚਿੰਨਾ ਡਿਪਾਰਟਮੈਂਟ ਉਹਦੀ ਨੌਲੇਜ ਤੋਂ ਲੈਂਦਾ ਜੀ ਇਹ ਹੁਣ ਗੁਜਰਾਨ ਗੈਸ ਤੇ ਕੀ ਕੀਤਾ ਇਹ ਤੋਂ ਉਹੀ ਦੱਸ ਬਣਗੇ ਜੀ ਜੋ ਸਾਡੀ ਨੌਲੇਜ ਅਕੋਰਡਿੰਗਲੀ ਇਹਨਾਂ ਵੱਲ ਕੋਈ ਐਕਸ਼ਨ ਨਹੀਂ ਲੈ ਗਿਆ ਅਜੇ ਥ